ਦੋ ਦਿਨ ਪਹਿਲਾਂ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਭਗਵੰਤ ਮਾਨ ਨੇ ਫੇਸਬੁੱਕ ਤੇ ਲਾਈਵ ਹੋ ਕੇ ਵੱਡਾ ਦਾਵਾ ਕੀਤਾ ਸੀ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਬਰਗਾੜੀ ਮਾਮਲੇ ਨੂੰ ਲੈ ਕੇ ਵੱਡਾ ਖੁਲਾਸਾ ਕਰੇਗੀ ਜਿਸ ਨਾਲ ਕੈਪਟਨ ਅਤੇ ਬਾਦਲਾਂ ਦੀ ਪੋਲ ਖੁੱਲ ਜਾਏਗੀ ਅਤੇ ਲੋਕਾਂ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਹਿਣਗੇ ਪਰ ਜਦੋਂ ਆਮ ਆਦਮੀ ਪਾਰਟੀ ਵੱਲੋਂ ਜਸਟਿਸ ਜੋਰਾ ਸਿੰਘ ਆਮਨ ਅਰੋੜਾ ਅਤੇ ਕੁਲਤਾਰ ਸੰਧਵਾ ਨੇ ਪ੍ਰੈਸ ਕਾਨਫਰੰਸ ਕੀਤੀ ਤਾਂ ਬਾਦਲਾਂ ਤੇ ਕੈਪਟਨ ਦੇ ਖਿਲਾਫ ਕੋਈ ਵੀ ਵੱਡਾ ਖੁਲਾਸਾ ਨਹੀਂ ਕਰ ਪਏ ਜਦੋਂ ਪੱਤਰਕਾਰਾਂ ਨੇ ਇਹਨਾਂ ਆਗੂਆਂ ਦੇ ਸਵਾਲਾਂ ਦੀ ਬਿਛਾੜ ਕੀਤੀ ਤਾਂ ਆਮ ਆਦਮੀ ਪਾਰਟੀ ਦਾ ਕੋਈ ਵੀ ਆਗੂ ਵੱਡਾ ਖੁਲਾਸਾ ਕਰਦਾ ਨਜ਼ਰ ਨਹੀਂ ਆਇਆ ਸਾਰੇ ਸਵਾਲਾਂ ਦੇ ਜਵਾਬਾਂ ਦਾ ਟਾਲਮਟੋਲ ਕਰਦੇ ਹੋਏ ਜਵਾਬ ਦਿੰਦੇ ਹੋਏ ਇਹ ਆਗੂ ਨਜ਼ਰ ਆਏ ਅਤੇ ਕੋਈ ਵੀ ਖੁਲਾਸਾ ਜਿਸ ਦੀ ਉਮੀਦ ਲੋਕਾਂ ਵੱਲੋਂ ਕੀਤੀ ਜਾ ਰਹੀ ਸੀ ਆਮ ਆਦਮੀ ਪਾਰਟੀ ਨੇ ਅਜੇ ਹਕ ਕੋਈ ਵੀ ਖੁਲਾਸਾ ਨਹੀਂ ਕੀਤਾ ਕਿਵੇਂ ਆਵਾਮ ਆਦਮੀ ਪਾਰਟੀ ਦੇ ਇਹ ਆਗੂ ਸਵਾਲਾਂ ਦੇ ਜਵਾਬਾਂ ਤੋਂ ਬਚਦੇ ਹੋਏ ਨਜ਼ਰ ਆਏ ਅਤੇ ਕਿਵੇਂ ਆਪਣੇ ਹੀ ਖੁਲਾਸੇ ਕਰਦੇ ਕਰਦੇ ਆਪ ਹੀ ਕਰਦੇ ਹੋਏ ਨਜ਼ਰ ਆਏ ਆਵਾਮ ਆਦਮੀ ਪਾਰਟੀ ਦੇ ਆਗੂ ਤੁਸੀਂ ਵੀ ਦੇਖੋ ਆਪਾਂ ਨੂੰ ਦੁੱਖ ਹੈ ਤੁਹਾਨੂੰ ਦੁੱਖ ਹੈ ਤੁਸੀਂ ਬੀਇੰਗ ਸੈਕ ਤੁਸੀਂ ਕਹ ਹੈ ਦੁੱਖ ਤੁਹਾਨੂੰ ਔਰ ਜਿਸ ਨੇ ਕਰਾਈ ਹੈ ਜੇ ਉਹ ਤੇ ਨਹੀਂ ਐਕਸ਼ਨ ਹੁੰਦਾ ਕਿਹੜੀ ਗਵਰਨਮੈਂਟ ਹੈ ਜਿਹਨੇ ਰਿਐਕਸ਼ਨ ਲਿਆ ਕਿ ਉਹਨਾਂ ਨੂੰ ਉਹ ਉਹ ਜ਼ਿੰਮੇਵਾਰ ਨਹੀਂ ਬਿਲਕੁਲ ਬਿਲਕੁਲ ਵੀਰ ਬਾਦਲ ਪ੍ਰਕਾਸ਼ ਸਿੰਘ ਬਾਦਲ ਇਸ ਬੇਅਦਬੀ ਦੇ ਜ਼ਿੰਮੇਵਾਰ ਸੀ ਕਿਉਂਕਿ ਉਹਨਾਂ ਨੇ ਜਾ ਸਭ ਕਹਿਣਾ ਜੀ ਗ੍ਰਾਭ ਨਹੀਂ ਕਰਾ ਜਿਹੜੀ ਗਵਰਨਮੈਂਟ ਨਹੀਂ ਜੀ ਕਹੋ ਮੈਂ ਇਹ ਹਾਂ ਕੋ ਠੋਕੇ ਕੋਈ ਨਹੀਂ ਦੇਖੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਉਸ ਟਾਈਮ ਤੇ ਅਕਾਲੀ ਗਵਰਨਮੈਂਟ ਪਾਵਰ ਸੀ ਆਕਾਲੀ ਗਵਰਨਮੈਂਟ ਮੈਂ ਪਹਿਲੇ ਦੱਸ ਸਕਦਾ 15 ਦੇ ਵਿੱਚ 2015 ਚ ਅਕਾਲੀ ਗਵਰਨਮੈਂਟ ਹੈਡਡ ਬਾਈ ਸਰ ਪ੍ਰਕਾਸ਼ ਸਿੰਘ ਬਾਦਲ ਹਾਂ ਜੀ ਤੁਹਾਨੂੰ ਪਤਾ ਨਾ ਹੋਮ ਡਿਪਾਰਟਮੈਂਟ ਕੀ ਅੰਡਰ ਸੀ ਮੈਂ ਪਹਿਲਾਂ ਹੀ ਕਹਿ ਚੁੱਕਾ ਹੌਂਡ ਡਿਪਾਰਟਮੈਂਟ ਸਾਹ ਸੁਬੀਰ ਸਿੰਘ ਬਾਦਲ ਦੇ ਇਹ ਰਿਪੋਰਟ ਤੜੀ ਰਿਪੋਰਟ ਆ ਕਿ ਇਹਦੇ ਵਿੱਚ ਉਹਨਾਂ ਨੇ ਇਹ ਰਿਪੋਰਟ ਸਾਰਾ ਕੁਝ ਦੱਸਦੀ ਪਈ ਹੈ ਸਾਰਾ ਕੁਝ ਕਲੀਅਰ ਹੈ ਸਾਰੀ ਰਿਪੋਰਟ ਜੋ ਸਾਰਾ ਕੁਝ ਕਲੀਅਰ ਆ ਤੁਸੀਂ ਮੈਂ ਇਹੀ ਤਾਂ ਮੈਂ ਕਹਿ ਰਿਹਾ ਮੈਂ ਇਹ ਕਹਿ ਰਿਹਾ ਕੈਪਟਨ ਸਾਹਿਬ ਦੇ ਟੇਬਲ ਤੇ ਰਿਪੋਰਟ ਪਈ ਆ ਉਹਨੂੰ ਮੜਾ ਪੜ੍ਹ ਤਾ ਲੋ ਪੜ੍ਹ ਕੇ ਲੈ ਇਹ ਜਿਹੜੇ ਮੈਂ ਪੁਆਇੰਟ ਦੱਸਿਆ ਨੀ ਹੋਈ ਕੋਈ ਰੱਦ ਨਹੀਂ ਹੋਈ ਰੱਦ ਨਹੀਂ ਹੋਈ ਅਸੀਂ ਅੱਜ ਸਮਝੋ ਮੇਰੀ ਗੱਲ ਨੂੰ ਰੱਦ ਨਹੀਂ ਹੋਈਗੀ ਇਹ ਜੇ ਪੈਂਡਿੰਗ ਰੱਖ ਛੱਡੀ ਹੈ ਅਸੀਂ ਇਹੀ ਚਾਹੁੰਦੇ ਸੀਗੇ ਜਿਹੜਾ ਤੁਸੀਂ ਕਹਿੰਦੇ ਚਲੋ ਨਾਮ ਲਓ ਨਾਮ ਲੈਦੇ ਕੋਈ ਦਿੱਕਤ ਨਹੀਂ ਹੈਗੀ ਪਰ ਸਵਾਲ ਇਹ ਹੈ ਵੀ ਜਦੋਂ ਸਰਕਾਰ ਨੇ ਕਮਿਸ਼ਨ ਬਣਾਇਆ ਕਮਿਸ਼ਨ ਦੀ ਇਨਕੁਆਇਰੀ ਰਿਪੋਰਟ ਨੂੰ ਤੁਸੀਂ ਸਵਾ ਦੋ ਸਾਲ ਤੁਸੀਂ ਪੈਂਡਿੰਗ ਕਿਵੇਂ ਰੱਖ ਸਕਦੇ ਹੋ ਕਰ ਰਹੇ ਹੋ ਇਹਨਾਂ ਨੇ ਰਿਪੋਰਟ ਸਬਮਿਟ ਕਰਾ ਦਿੱਤੀ ਉਹ ਰਿਪੋਰਟ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਵੀਰ ਬਾਦਲ ਦੇ ਨਾਮ ਇਹਨਾਂ ਨੇ ਲਿਖੇ ਨਹੀਂ ਸਪੈਸਫਿਕਲੀ ਨਹੀਂ ਲਿਖੇਗੇ ਸਪੈਸਫਿਕਲੀ ਲਿਖੇ ਲੇਕਰ ਨਾ ਇੰਡੀਕੇਸ਼ਨੋਂ ਤਾਂ ਜਾ ਰਹੀ ਹੈ ਇੰਡੀਕੇਸ਼ਨ ਨਾ ਗਵਰਨਮੈਂਟ ਵੱਲ ਜਾ ਰਹੀ ਹੈ ਜੀ ਸਰ ਸਰਕਮਸਟੈਂਸਲ ਐਵਿਡੈਂਸ ਕੀ ਬਣਦਾ ਹੈ ਕੀ ਸੀਐਮ ਲੂਪ ਸੀਗਾ ਜਾਂ ਸੀਐਮ ਹਾਊਸ ਉਸਦੇ ਲੂਪ ਸੀਗਾ ਜਾਂ ਜਿਹੜੀ ਬੈਦਬੀ ਹੋਈ ਹੈ ਉਦੋਂ ਸੀਐਮ ਹਾਊਸ ਇਹ ਜੋ ਇਹ ਤੁਸੀਂ ਮੈਂ ਪਹਿਲਾਂ ਹੀ ਇਹੀ ਰਿਪਲਾਈ ਦੇ ਦਿੱਤਾ ਬਿਲਕੁਲ ਜਾ ਰਿਹਾ ਉਧਰ ਆਹ ਜੀ ਹਾਂ ਸਾਥੀਓ ਕਲੀਅਰ ਪੈਸ ਕਰਕੇ ਨਾ ਕੋਈ ਆਦਮੀ ਨਾਲ ਲਵੇ ਤੁਸੀਂ ਨਾਲ ਲਓ ਮੈਂ ਵਿਚ ਲੈਂਦਾ ਬਿਲਕੁਲ ਅਸੀਂ ਕਮਿਸ਼ਨ ਤੇ ਰੱਖ ਰਹੇ ਤੁਸੀਂ ਤੁਸੀਂ ਨਾਲ ਲਾਓ ਮੈਂ ਕਹਿੰਦਾ ਤੁਸੀਂ ਨਾਲ ਲਓ ਵੀ ਸੀਐਮ ਸਾਹਿਬ ਸੀ ਮੈਂ ਹੁਣ ਕਹਿੰਦਾ ਵੀ ਸੀਐਮ ਸਾਹਿਬ ਨੇ ਇਹ ਹियर ਸੇਵ ਨੇ ਇਸ ਤੇ ਕੋਈ ਦੇਸ਼ ਹੋ ਸਕਦਾ ਜਿਹੜੀ ਪਹਿਲਾਂ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਹੋਈ ਜਿਹੜਾ ਤੁਸੀਂ ਗੋਰਾ ਸਿੰਘ ਨਾਲ ਮੈਨੂੰ ਮਿਲਿਆ ਹੈ ਜਿਹੜਾ ਹੁਣ ਕਮਿਸ਼ਨ ਬਣਿਆ ਜਸਪ੍ਰੀਤ ਸਿੰਘ ਦਾ ਉਹਨੇ ਇਹਨਾਂ ਸਾਰਿਆਂ ਨੂੰ ਮੁਕਤ ਕੀਤਾ ਜਿਨ੍ਹਾਂ ਦੇ ਤੁਸੀਂ ਖਾਸ ਤੌਰ ਤੇ ਗੋਰਾ ਸਿੰਘ ਜਿਹੜਾ ਉਹ ਚੱਕੀ ਕਹਿ ਰਹੇ ਹੋ ਮੇਰੀ ਗੱਲ ਸੁਣੋ ਸਰ ਸਵਾਲ ਸੋਲੋ ਠੀਕ ਹੈ ਪਹਿਲਾਂ ਜਾਂਚ ਨਹੀਂ ਜਾ ਰਹੀ ਸੀ ਡੇਰੇ ਵੱਲ ਨੂੰ ਡੇਰੇ ਵੱਲ ਜਾਂਚ ਨਹੀਂ ਜਾ ਰਹੀ ਸੀ ਪਹਿਲਾਂ ਜਾਂਚ ਡੇਰੇ ਵੱਲ ਗਈ ਡੇਰੇ ਦੇ ਬੰਦੇ ਫੜੇ ਗਏ ਜਿਹੜੇ ਮੁੰਡੇ ਉਦੋਂ ਦੋ ਚੱਕੇ ਗਏ ਉਹ ਪੰਜ ਗਰਾਈਆਂ ਵਾਲਾ ਹੋਰ ਬਾਅਦ ਰਿਲੀਜ਼ ਹੋ ਗਏ ਸੀ ਇਹ ਸਿੰਘ ਬਾਰੇ ਸਿੰਘ ਨੇ ਕਿਹਾ ਮੇਰੀ ਪਤਨੀ ਦੇ ਉੱਤੇ ਬੜਾ ਟੌਰਚਰ ਹੋਇਆ ਇਹਦਾ ਬਿਆਨ ਆ ਗਿਆ ਆਨ ਰਿਕਾਰਡਿੰਗ ਇਸੇ ਗੋਰਾ ਸਿੰਘ ਦਾ ਜਦੋਂ ਇਹਨੂੰ ਨਹੀਂ ਚੱਕਿਆ ਗਿਆ ਦੀ ਪਤਨੀ ਨੂੰ ਚੱਕ ਕੇ ਟਾਰਚਰ ਕੀਤਾ ਗਿਆ ਮਨਾਉਣ ਦੇ ਲਈ ਝੂਠਾ ਉਹਨਾਂ ਨੇ ਕਿਹਾ ਸਾਨੂੰ ਡਾਰਕੇ ਹੁਣ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਹੋਰ ਇਨਵੈਸਟੀਗੇਸ਼ਨ ਦਾ ਕੈਰੀ ਹੈ ਡੇਰਾ ਜ਼ਿੰਮੇਵਾਰ ਆ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਗ੍ਰੰਥੀ ਜ਼ਿੰਮੇਵਾਰ ਆਗਾ ਸਿੱਖ ਵੀ ਜ਼ਿੰਮੇਵਾਰ ਸੈਂ ਇਹ ਗੱਲ ਕਹਿ ਰਿਹਾ ਵੀ ਜੇ ਉਸ ਟਾਈਮ ਦੇ ਜਿਹੜੇ ਸਸਪੈਕਟਡ ਆਦਮੀ ਸੀ ਉਹਨਾਂ ਨੂੰ ਪ੍ਰੋਪਰਲੀ ਇਨਟੈਰੋਗੇਟ ਕਰਦੇ ਇਨਵੈਸਟੀਗੇਟ ਕਰਦੇ ਸਾਰਾ ਮੈਟਰ ਕਲੀਅਰ ਹੋ ਜਾਂਦਾ ਨਹੀਂ ਮੈਂ ਉਹੀ ਪੁੱਛ ਰਿਹਾ ਸਰ ਤੁਹਾਨੂੰ ਲੱਗਦਾ ਤੁਹਾਨੂੰ ਕੀ ਹੈ ਕਿ ਡੇਰਾ ਮੈਂ ਤਾਂ ਕਹਿਣਾ ਹੋ ਸਕਦਾ ਜਾਫਰ ਦਾ ਜਾਂਚ ਹੋ ਕੇ ਕਲੀਅਰ ਹੋ ਗਈ ਗੱਲ ਕਿਨੇ ਬੇਅ ਕੀ ਗ੍ਰੰਥੀ ਸ਼ਾਮਿਲ ਸੀ ਇਹ ਇਹਨਾਂ ਨੂੰ ਡੈਰੋਗੇਟ ਕਰ ਦੇ ਤਾਂ ਪਤਾ ਲੱਗ ਜਾਂਦਾ ਮੈਂ ਤਾਂ ਇਹੀ ਗੱਲ ਕਹਿ ਰਿਹਾ ਵੀ ਇਜ਼ ਇਟ ਸਸਪੈਕਟ ਮੈਂ ਇੱਕ ਸਿਰਫ ਇੱਕ ਮਿੰਟ ਯਾਦਵਿੰਦਰ ਜੀ ਤੁਹਾਡੀ ਗੱਲ ਦਾ ਜਵਾਬ ਦੇ ਰਹੇ ਆ ਇੱਕ ਮਿੰਟ ਜੀ ਅੱਜ ਤੁਹਾਡੀ ਤਿੰਨ ਚਰਨਾਂ ਦੇ ਵਿੱਚ ਰੱਖਣੀ ਹੈ ਜੀ ਇਹ ਜਸਜ ਜੋਰਾ ਸਿੰਘ ਦੀ ਰਿਪੋਰਟ ਜਿਹੜੀ ਪੀਸੀ ਹਾਂ ਮੈਂ ਤੁਹਾਨੂੰ ਅੱਜ ਦਾ ਜਿਹੜਾ ਅੱਜ ਦਾ ਮਤਲਬ ਇਹ ਹੈ ਕਿ ਉਦੋਂ ਦੀ ਜਿਹੜੀ ਸਰਕਾਰ ਸੀ ਉਹ ਸੋਹਰਦ ਨਹੀਂ ਸੀ ਇਨਵੈਸਟੀਗੇਸ਼ਨ ਦੇ ਲਈ ਜਿਹੜੇ ਜਿਹੜੇ ਲੋਕਾਂ ਦੇ ਨਾਂ ਆਏ ਉਹਨਾਂ ਨੂੰ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਰੈਸਟ ਕਰਕੇ ਦੇਸੀ ਨਹੀਂ ਹੋਈ ਅੱਜ ਦਾ ਗੱਲ ਇਹ ਹੈ ਚੋਰਾ ਦੀ ਬੜੀ ਅੱਜ ਦੀ ਗੱਲ ਇਹ ਹੈ ਪੰਜਾਬ ਦੇ ਪ੍ਰੋਗਰਾਮ ਆਫ ਤੇ ਬੜੀ ਇੰਪੋਰਟੈਂਟ ਜੀਓਗ੍ਰਾਫੀ ਹੈ ਥੈਂਕ ਯੂ ਥੈਂਕ ਯੂ ਕੱਲੂ ਬਾਕੀ ਕੱਲੂ ਕੱਲ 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 ਤੋਂ ਬਾਕੀ ਨੈਕਸਟ ਤੁਸੀਂ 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 ਨਵਾਂ ਮੋੜ ਦੇਤਾ ਅੱਜ ਇੱਕ ਗ੍ਰੰਥੀ ਨੂੰ ਡਰਾਈਵਡ ਕੀਤਾ ਜਾਣਾ ਸੀ ਜਿਹਦਾ ਮਤਲਬ ਇਹ ਨਿਕਲਦਾ ਹੈ ਕਿ ਸਿੱਖ ਵੀ ਜ਼ਿੰਮੇਵਾਰ ਸੀ ਬਿਲਕੁਲ ਨਹੀਂ ਇਹ ਬਹੁਤ ਵੱਡਾ ਬਿਲਕੁਲ ਨਹੀਂ ਇਹ ਇਹ ਨਹੀਂ ਜਾ ਸਕਦਾ ਮੈਂ ਇਸ ਕਰਕੇ ਕਹਿ ਰਿਹਾ ਕਿ ਡਰਾਈਵਡ ਕਰਨਾ ਚਾਹੀਦਾ ਚਲੋ ਚਲੋ ਸਾਕੇ ਤਾਂ ਹੀ ਕਰਨਾ ਚਾਹੀਦਾ ਉਸ ਟਾਈਮ ਦਾ ਮੌਕਾ ਨਹੀਂ ਦਿੱਤਾ ਨਹੀਂ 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 ਜਲਦੀ ਜਲਦੀ ਦੱਸੋ ਨਾ ਜੀ ਪ੍ਰੈਸ ਸੈਕਟਰੀ ਐਟੈਂਡ ਕਰਨੀ ਹੈ ਅਗਰ ਜਵਾਬ ਨਹੀਂ ਦੇ ਕੇ ਜਾਓਗੇ ਤਾਂ ਅਸੀਂ ਆਪ ਤੋਂ ਬਾਅਦ ਨਹੀਂ ਆਵਾਂਗੇ ਲੋਕਾਂ ਨੂੰ ਹਰ ਲੋਕਾਂ ਦੀ ਭਾਵਨਾ ਜੁੜਿਆ ਮਸਲਾ ਹੈ ਤੁਸੀਂ ਗਰੰਟੀ ਦੇ ਸਕਦੇ ਹੋ ਉਮਰ ਚੱਕੀ ਆ ਬਹੁਤ ਵੱਡੀ ਗੱਲ ਹੈ ਗਰੰਟੀ ਨੰਬਰ ਦੀ ਸਰਕਾਰ ਦੇ ਕੋਲ ਹੈ ਮੈਂ ਕਿਹਾ ਸੀ ਹੁਣ ਨਹੀਂ ਚੱਕ ਰਿਹਾ ਬੈਠੋ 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 ਤਸੱਲੀ ਕਰੋ ਆਪਦੀ ਮੈਂ ਗ੍ਰਾਂਤੀ ਤੇ ਨਹੀਂ ਭਾਈ ਮੈਂ ਹੋ ਜਾਦਾ ਲੱਗਦਾ ਹੈਗਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਤੋਂ ਪੈਰ ਉਖੜ ਚੁੱਕਿਆ ਹੈਗੇ ਨੇ ਜਸਤੇਜੋਰਾ ਸਿੰਘ ਤੇ ਮੋਢੇ ਤੇ ਰੱਖ ਕੇ ਆਮ ਆਦਮੀ ਪਾਰਟੀ ਗੋਦਨ ਚਲਾ ਰਹੀ ਹੈਗੀ ਬਿਲਕੁਲ ਨਹੀਂ ਇਸ ਰਿਪੋਰਟ ਦੇ ਜਾਣ ਕੇ ਪੰਜਾਬ ਦੇ ਲੋਕਾਂ ਨੇ ਫਿਰ ਕਮਰਾ ਕਰ ਲਿਆ ਜਿੱਦਣ ਕੋਈ ਕਬਰਾਡ ਵਾਲੀ ਗੱਲ ਨਹੀਂ ਨਾ ਮੈਂ ਆਪਣੇ ਮੋਢੇ ਤੇ ਜੇ ਦੱਸੋ ਨਹੀਂ ਸਕਦਾ ਦੇਖੋ ਮੈਂ ਆਪਣੇ ਮੋਢੇ ਤੇ ਕੋਈ ਰੈਫਰ ਚਲਾਉਣ ਵਾਲੀ ਗੱਲ ਨਹੀਂ ਕਰ ਰਿਹਾ ਮੈਂ ਆਪ ਸਾਹਿਬ ਅਤੇ ਆਪਣੇ ਪੂਰੇ ਕੋਈ ਪੱਜ ਨਹੀਂ ਪੱਜ ਨਾਲ ਤਾਂ ਗੱਲ ਕੋਈ ਨਹੀਂ ਪੱਜ ਨਾਲ ਤਾਂ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਜਾਂ ਕੋਈ ਫੈਕਟ ਗਲਤ ਲਿਖਿਆ ਦੇਖੋ ਇੱਕ ਵਾਰੀ ਇੱਕ ਵਾਰੀ ਦੇਖੋ ਇਸ ਤਰ੍ਹਾਂ ਗੱਲ ਨੂੰ ਸਮਝੋ ਕਮੈਂਟ ਆ ਕੀ ਗੱਲ ਹੈ ਯਾਰ ਇੱਕ ਮਿੰਟ ਹਾਂ ਥੋੜਾ ਸਾਹਿਬ ਸਰ ਸਾਹਿਬ ਪੱਕੀ ਗੱਲ ਹੈ ਜੁਰ ਅਸੀਂ ਪੋਲਿਟਿਸ਼ੀਅਨ ਨਹੀਂ ਹੈ ਉਹ ਬੰਦਾ ਹਰ ਗੱਲ ਜਵਾਬ ਦੇ ਰਹੇ ਨੇ ਬਹੁਤ ਅੱਛੀ ਤਰ੍ਹਾਂ ਜਵਾਬ ਦੇ ਰਹੇ ਨੇ ਲੇਕਿਨ ਉਹਨਾਂ ਨੂੰ ਕੁਝ ਸਮਝ ਨਹੀਂ ਉਹ ਕਨਵਿੰਸ ਹੋ ਰਿਹਾ ਬਾਬਾ ਤੋਂ ਇਹਨਾਂ ਤੋਂ ਸਭ ਤੋਂ ਸੋਸਾ ਇੱਕ ਇੱਕ ਸਵਾਲ ਹੈ ਇਹ ਆ ਤੁਸੀਂ ਪੁੱਛੋ ਕੀ ਬਚਨਗੇ ਸਰ ਇੱਕ ਸਵਾਲ ਇਹ ਹੈ ਕਿ ਇਹ ਦੁਆਲੇ ਨੂੰ ਅੰਗੋਲਾ ਛੱਡ ਕੇ ਨਾ ਜਾਂਦਾ ਤਾਂ ਸ਼ਹਿਰ ਬੇਅਦਵੀਂ ਨਾ ਹੁੰਦੀ ਕੀ ਗ੍ਰੰਥੀ ਇੰਟੈਂਸ਼ਨਲੀ ਛੱਡ ਕੇ ਗਿਆ ਪਰਵਾਰ ਖਾਲੀ ਇਹਹੀ ਮੈਂ ਕਹਿ ਰਿਹਾ ਇਹਹੀ ਮੈਂ ਕਹਿ ਰਿਹਾ ਵੀ ਉਸ ਨੂੰ ਇਨਵੈਸਟੀਗੇਸ਼ਨ ਜੁਆਇਰ ਕਰਦੇ ਵੀ ਕਿਉਂ ਗਿਆ ਕਿਸ ਤਰ੍ਹਾਂ ਗਿਆ ਗੁਰਦਰਾ ਸਾਹਿਬ ਖਾਲੀ ਓਪਨ ਸ਼ਟ ਕੀ ਚੱਲ ਜਾਣਾ ਕੀਤਾ ਸੀ ਜੀ ਗ੍ਰਾਂਤੀ ਗ੍ਰਾਂਤੀ ਮੇਰੇ ਪੇਸ਼ ਹੋਇਆਗਾ ਕੀ ਕੀ ਹਾਜੀ ਉਹਦਾ ਬਿਆਨ ਕੀ ਸੀ ਫਿਰ ਤੁਸੀਂ ਦੱਸ ਦਿਓ ਬਿਆਨ ਕੀ ਸੀ ਇਹਨਾਂ ਨੇ ਉਹ ਹੀ ਕਹੇ ਕਿ ਉਹਨਾਂ ਨੇ ਉਹਨੇ ਬਿਆਨਤਾ ਮੈਂ ਗੁਰਦਾਸ ਸਿੰਘ ਦਾ ਗ੍ਰਾਂਤੀ ਸੀ ਮੈਂ ਦੂਸਰੇ ਪਿੰਡ ਵਿੱਚ ਆਪਣੇ ਕੰਮ ਦੇ ਵਿੱਚ ਗਿਆ ਸੀ ਜਦੋਂ ਸ਼ਾਮ ਨੂੰ ਵਾਪਸ ਆਇਆ ਤੇ ਮੇਰੇ ਐਬਸੈਂਸ ਦੇ ਵਿੱਚ ਚੋਰੀ ਹੋਈ ਗੁਰਗਾਂ ਸਾਹਿਬ ਤੁਹਾਨੂੰ ਲੱਗਦਾ ਜਿਹੜੀ ਕਲੀਨ ਚਿੱਟ ਹੋਂ ਗ੍ਰਾਂਥੀ ਨੂੰ ਕਲੀਨ ਚਿੱਟ ਦੇ ਮੇਰੀ ਗੱਲ ਦਸਨਜੀਤ ਸਿੰਘ ਕਮਿਸ਼ਨਰਾਂ ਨੂੰ ਕਲੀਨ ਚਿੱਟ ਦਿੱਤੀ ਇਹ ਗਲਤ ਆ ਕਲੀਨ ਚਿੱਟ ਨਹੀਂ ਮੈਂ ਮੈਂ ਜੋ ਸੈਕੰਡਰੀ ਰਿਪੋਰਟ ਨਹੀਂ ਪੜੀ ਗਈ ਸਭ ਤੋਂ ਵੱਡਾ ਖੁਲਾਸਾ ਤਾਂ ਇਹ ਹੀ ਕਰ ਰਹੇ ਹੋ ਨਾ ਕੰਸਟੈਂਸ਼ੀਅਲ ਐਵਿਡੈਂਸ ਕੀ ਹੈ ਤੁਹਾਡੇ ਕੋਲ ਕਿਵੇਂ ਗ੍ਰਾਂਥੀ ਨੂੰ ਡੈਰੋਗੇਟ ਕਰਨਾ ਚਾਹੀਦਾ ਸੀ ਹੈ ਇਹ ਮੈਂ ਤੁਹਾਡੇ ਕੋਲ ਪੁੱਛ ਰਿਹਾ ਤਾਂ ਮਤਲਬ ਗਲਤ ਆ ਜੋ ਉਹਨੂੰ ਕਲੀਨ ਚਿੱਟ ਦਿੱਤੀ ਹੈ ਤੁਹਾਡੇ ਕਹਿਣ ਮਤਲਬ ਇਹ ਹੈ ਵੀ ਗ੍ਰਾਂਥੀ ਨੂੰ ਪਤਾ ਸੀ ਵੀ ਪ੍ਰੇਮੀਆਂ ਨੇ ਇਹ ਕਰਵਾਈ ਹੈ ਨਹੀਂ ਨਹੀਂ ਇਹ ਗ੍ਰਾਂਥੀ ਨੂੰ ਜੇ ਡੈਰੋਗੇਟ ਕਰਦੇ ਇਨਵੈਸਟਿਗੇਟ ਹਾਂਜੀ ਮੈਂ ਨਹੀਂ ਕਰ ਰਿਹਾ ਬਿਲਕੁਲ ਨਹੀਂ ਗੱਲ ਬਿਲਕੁਲ ਗਲਤ ਕੋਈ ਸੇਕੀ ਬਿਮਾਰ ਨਹੀਂ ਹੈ ਲਾਖਾ ਲਾਖਾ ਯਾਰ ਗੱਲ ਨਹੀਂ ਗੱਲ ਇਹ ਤੁਸੀਂ ਇਹ ਗਲਤ ਗੱਲ ਹੈ ਇਹ ਗਲਤ ਬਿਲਕੁਲ ਗਲਤ ਹੈ ਇਹ ਬਿਲਕੁਲ ਗਲਤ ਗੱਲ ਹੈ ਇਹ ਮੈਂ ਕਹਿ ਰਿਹਾ ਇਹ ਹੋ ਸਕਦਾ ਨਹੀਂ ਹੋ ਸਕਦਾ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਦਾ ਕਦੇ ਵੀ ਨਹੀਂ ਹੋ ਸਕਦਾ ਮੈਂ ਨਹੀਂ ਕਰ ਰਿਹਾ ਤੁਸੀਂ ਕੈਚ ਕੀ ਹੈ ਕੈਚ ਕੀ ਹੈ ਕੈਚ ਇਹ ਹੈ ਕਿ ਸਰਕਾਰ ਇਨਵੈਸਟੀਗੇਸ਼ਨ ਨਹੀਂ ਕਰਨਾ ਚਾਹੀਦੀ ਸੀ ਇਹਨੇ ਇਹ ਨਹੀਂ ਕਿਹਾ ਵੀ ਗ੍ਰੰਥੀ ਜਿਮਾਰ ਹੈ ਹਾਂ ਇਹ ਤਾਂ ਕਿਹਾ ਇਹਨਾਂ ਨੇ ਨਹੀਂ ਮੈਂ ਇਹਦੀ ਗੱਲ ਕਹਿ ਰਿਹਾ ਵੀ ਗ੍ਰਾਂਤੀ ਜ਼ਿੰਮੇਵਾਰ ਸੀ ਮੈਂ ਇਹ ਪਹਿਲਾ ਪੁਆਇੰਟ ਇਹ ਕਿਹਾ ਕਿ ਉਹ ਇਨਵੈਸਟੀਗੇਸ਼ਨ ਹੋ ਰਹੀ ਸੀ ਪ੍ਰੋਪਰਲੀ ਨਹੀਂ ਕੀਤੀ ਗਈ ਉਹ ਗ੍ਰਾਂਤੀ ਨੂੰ ਵੀ ਇਨਟੈਰੋਗੇਟ ਕਰਦੇ ਗ੍ਰਾਂਤੀ ਨੂੰ ਇਨਟੈਰੋਗੇਟ ਕਰਦੇ ਹੋ ਸਕਦਾ ਪਤਾ ਲੱਗ ਜਾਦਾ ਵੀ ਕਿਸ ਨੇ ਕਰਾਈ ਆ ਔਰ ਕੌਣ ਜ਼ਿੰਮੇਵਾਰ ਮੈਂ ਇਹ ਨਹੀਂ ਕਹਿ ਰਿਹਾ ਵੀ ਉਹਦੇ ਪਿੱਛੇ ਡੇਰਾ ਪਰਮੀ ਦਾ ਸੀ ਜਾਂ ਕਿਸ ਦਾ ਹੱਥ ਸੀ ਮੈਂ ਇਹ ਗੱਲ ਕਹਿ ਰਿਹਾ ਵੀ ਉਹ ਜਿਹੜਾ ਇਨੀਸ਼ੀਅਲ ਸਟੇਟ ਤੇ ਪਹਿਲੀ ਫਸਟ ਪੁਆਇੰਟ ਗ੍ਰਾਂਤੀ ਦਾ ਜਿੱਥੋਂ ਕਿ ਗੁਰਦੁਆਰਾ ਸਾਹਿਬ ਤੋਂ ਚੋਰੀ ਹੋਇਆ ਉਹ ਗ੍ਰਾਂਤੀ ਉਹ ਗੁਰਦਾਸ ਸਾਹਿਬ ਨੂੰ ਖਾਲੀ ਛੱਡ ਕੇ ਚਲੇ ਜਾਂਦਾ ਵਾਪਸ ਆਉਂਦਾ ਉਹਦੀ ਐਬਸੈਂਸ ਤੋਂ ਗੁਰਗਦਾਸ ਸਾਹਿਬ ਦੀ ਚੋਰੀ ਹੁੰਦੀ ਹੈ ਅੱਜ ਇਹ ਨਾ ਕਿਤੇ ਦिए हैं ਸਰ ਆਪਕੋ ਕੀ ਲੱਗਦਾ ਹੈ ਕਿ ਕੀ ਹਾਈ ਪਾਵਰ ਹੈ ਉਸਨੇ ਜਿ ਸਰ ਇਹ ਕਹਿ ਰਹੇ ਹੋ ਤੁਸੀਂ ਇੱਕ ਜਨਾਬ ਜਰਾ ਪਲੀਜ਼ ਯਸ ਸਹੀ ਹੋਈ ਮੈਂ ਸਪੈਸ਼ਲੀ ਰਿਪੋਰਟ ਵਿੱਚ ਇਹੀ ਲਿਖਿਆ ਆ ਬੀ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਹੋਈ ਜੇ ਹੁੰਦੀ ਤਾਂ ਉਸ ਟਾਈਮ ਹੀ ਪਤਾ ਲੱਗਣਾ ਸਰ ਸਰ ਸਾਹਿਬ ਕਮਿਸ਼ਨ ਦੀ ਰਿਪੋਰਟ ਕਲੀਅਰ ਦੇਖੋ ਸੈਕੰਡ ਕਮਿਸ਼ਨ ਬਾਰੇ ਮੈਂ ਕੀ ਕਹਿ ਸਕਦਾ ਉਰੇ ਰਿਪੋਰਟ ਦੀ ਗਵਰਨਮੈਂਟ ਦੇਖੇ ਗਵਰਨਮੈਂਟ ਜਿਵੇਂ ਆ ਰਹੀ ਆ ਹੁਣ ਨਵੀਂ ਰਿਪੋਰਟ ਪੇਸ਼ ਹੋਈ ਆ ਉਹਦੇ ਤਹਿਤ ਤੁਹਾਡੀ ਪੁਰਾਣੀ ਰਿਪੋਰਟ ਦੀ ਕੋਈ ਰੈਲੇਵੈਂਸੀ ਹੈ ਆ ਗੱਲ ਜੀ ਸ਼ੁਰੂ ਚ ਬੋਲਦੇ ਅਸੀਂ ਤਾਂ ਸ਼੍ਰੀ ਕੁਮਾਰ ਦਾ ਸਰ ਮੇਰੀ ਰਿਪੋਰਟ ਜੇ ਗਵਰਨਮੈਂਟ ਨੇ ਪੈਂਡੀ ਰੱਖੀ ਆ ਉਹਦੇ ਐਕਸ਼ਨ ਕੋਈ ਲੈ ਲੈਂਦੀ ਜਾਂ ਫਿਰ ਕਿਹਨੂੰ ਉਹ ਰਿਪੋਰਟ ਦੀ ਜਿਹੜੀ ਪਹਿਲਾਂ ਵਾਲੀ ਹੈ ਮੇਰੀ ਰਿਪੋਰਟ ਉਹ ਸੈਕਟਰੀਪੋਰਟ ਦੀ ਫਰਕ ਹੀ ਆ ਸਰ ਸੂਬੇ ਦੇ ਲੋਕਾਂ ਦਾ ਫਰਕ ਹੈ ਕੋਈ ਕੋਈ ਫਰਕ ਨਹੀਂ ਪਿਆ ਸਿਰਫ ਇਨਵੋਲ ਸੈਕੰਡ ਇਤਨਾ ਫਰਕ ਸੈਕੰਡ ਰਿਪੋਰਟ ਵਿੱਚ ਸਿਰਫ ਇਹ ਐਡ ਹੋਇਆ ਬਾਕੀ ਸਾਰੇ ਫੈਕਟ ਉਹੀ ਆ ਤੁਹਾਡੀ ਰਿਪੋਰਟ ਡੇਟਾ ਦਾ ਨਾਮ ਮੇਰੀ ਰਿਪੋਰਟ ਡੇਟਾ ਦਾ ਕੋਈ ਨਾਮ ਤੇਰੇ ਵਾਲਾ ਹੀ ਆ ਨਾ ਸਰ ਉਸ ਟਾਈਮ ਇੰਪੋਰਟੈਂਟ ਗੱਲ ਤਾਂ ਡੇ ਰਹੀ ਹੈਗਾ ਹੋਰ ਤਾਂ ਕੋਈ ਗੱਲ ਹੀ ਨਹੀਂ ਜੀ ਰਿਪੋਰਟ ਉਹ ਰਣਜੀਤ ਸਿੰਘ ਜਦੋਂ ਤਲਪੀਟ ਉਹਨਾਂ ਨੇ ਪਕੜ ਲਿਆ ਹੁਣ ਰਹਿੰਦਾ ਕੀ ਆ ਸਰ ਸੀਐਮ ਦੀ ਗੱਲ ਹੋਈ ਆ ਬਸ ਦੋ ਹੀ ਪਕੜ ਲਏ ਤੇ ਉਹਨਾਂ ਦਾ ਚਲਾਨ ਕਰਕੇ ਹੁਣ ਟ੍ਰਾਇਲ ਸ਼ੁਰੂ ਕਰ ਪੈਨ ਕਿਉਂ ਰੱਖਿਆ ਹੈ ਸਰ ਆਪकी रिपोर्ट सर, में सुमेष सिंह के खिलाफ कोई रिकमेंडेशन थी नो कोई स्पेसिफिकली कोई रिकमेंडेशन नहीं थी सर आपने अपनी